ਗੁਰਾਇਆਂ ਵਿਖੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਜ਼ਿਲ੍ਹਾ ਪ੍ਰਧਾਨ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਨੇ ਬਲਜਿੰਦਰ ਕੁਮਾਰ ਪਾਹਵਾ ਨੂੰ ਜ਼ਿਲ੍ਹਾ ਜਲੰਧਰ ਦਿਹਾਤੀ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਦੌਰਾਨ ਕਰਵਾਏ ਗਏ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਹਾਜ਼ਰ ਇਲਾਕੇ ਦੇ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਬਲਜਿੰਦਰ ਪਾਹਵਾ ਨੂੰ ਹਾਰਦਿਕ ਵਧਾਈ ਦਿੱਤੀ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਨਗਰ ਕੌਂਸਲ ਗੁਰਾਇਆਂ ਦੇ ਸਾਬਕਾ ਪ੍ਰਧਾਨ ਕਮਲਦੀਪ ਸਿੰਘ ਬਿੱਟੂ, ਹਰਜੀਵਨ ਜੈਨ ਅਤੇ ਅਨਿਲ ਜੋਸ਼ੀ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਸਮੂਹ ਵਰਕਰ ਹਮੇਸ਼ਾ ਤਤਪਰ ਹਨ ਤੇ ਆਉਣ ਵਾਲੇ ਸਮੇਂ ਵਿੱਚ 2027 ਵਿੱਚ ਬਣਨ ਵਾਲੀ ਪੰਜਾਬ ਸਰਕਾਰ ਕਾਂਗਰਸ ਦੀ ਹੀ ਬਣੇਗੀ ਅਤੇ ਸ਼ਹਿਰ ਅਤੇ ਪੰਜਾਬ ਵਿੱਚ ਰੁਕੇ ਹੋਏ ਵਿਕਾਸ ਕਾਰਜ ਇੱਕ ਵਾਰ ਫਿਰ ਤੋਂ ਸਿਰੇ ਚਾੜ੍ਹੇ ਜਾਣਗੇ।
ਅੱਜ ਸਾਡੇ ਇਲਾਕੇ ਲਈ ਬਹੁਤ ਹੀ ਵਡਭਾਗਾ ਸਮਾਂ ਹੈ ਕਿ ਸਾਡੇ ਇਲਾਕੇ ਦੀ ਇੱਕ ਬੇਦਾਗ ਸ਼ਖਸੀਅਤ ਸ਼੍ਰੀ ਬਲਜਿੰਦਰ ਪਾਹਵਾ ਜੀ, ਜਿਨ੍ਹਾਂ ਨੇ ਬਤੌਰ ਤਿੰਨ ਵਾਰ ਨਗਰ ਕੌਂਸਲ ਦੇ ਵਿੱਚ ਐਜ਼ ਏ ਕੌਂਸਲਰ ਇਹਨਾਂ ਨੇ, ਇਹਨਾਂ ਦੀ ਧਰਮ ਸੁਪਤਨੀ ਨੇ ਨਿਸ਼ਕਾਮ ਸੇਵਾ ਕੀਤੀ, ਸੰਗਠਨ ਵਿੱਚ ਵੀ ਸੇਵਾ ਕੀਤੀ। ਔਰ ਅੱਜ ਮੈਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਂਡ ਦਾ, ਖਾਸ ਤੌਰ ਤੇ ਰਾਜਾ ਵੜਿੰਗ ਜੀ ਦਾ, ਜਿਹੜੇ ਪ੍ਰਧਾਨ ਨੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਦਾ ਔਰ ਜਲੰਧਰ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਲਾਡੀ ਸ਼ੇਰੋਵਾਲੀਆ ਜੀ ਦਾ, ਸਾਡੇ ਬਲਾਕ ਦੇ ਪ੍ਰਧਾਨ ਰਕੇਸ਼ ਦੁੱਗਲ ਜੀ ਦਾ, ਜਿਨ੍ਹਾਂ ਨੇ ਇੱਕ ਬੇਦਾਗ ਚਾਦਰ ਤੇ ਨੂੰ ਅੱਜ ਜ਼ਿਲ੍ਹਾ ਦਿਹਾਤੀ ਦਾ ਉਪ ਪ੍ਰਧਾਨ ਬਣਾ ਕੇ ਜਿਹੜਾ ਮਾਣ ਬਖਸ਼ਿਆ ਇਲਾਕੇ ਨੂੰ, ਇਸ ਗੱਲ ਲਈ ਅਸੀਂ ਤਹਿ ਦਿਲੋਂ ਹਾਈ ਕਮਾਂਡ ਦੇ ਰਿਣੀ ਆ। ਜਿੰਨਾ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਆ ਔਰ ਉਹ ਇਮਾਨਦਾਰੀ ਦਾ ਜਜ਼ਬਾ ਆ, ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ। ਨਗਰ ਕੌਂਸਲ ਦੇ ਵਿੱਚ ਵੀ ਕੋਈ ਵੀ ਸੇਵਾ ਇਹਨਾਂ ਨੂੰ ਲਾਈ ਆ ਉਹਦੇ ਵਿੱਚ ਵੀ। ਔਰ ਮੈਂ ਸਮਝਦਾ ਕਿ ਬਹੁਤ ਸੋਚ ਸਮਝ ਕੇ ਜਿਹੜਾ ਇਹਨਾਂ ਨੂੰ ਆ ਇਸ ਤਰ੍ਹਾਂ ਬੜਾ ਦਿਹਾਤੀ ਦਾ ਅਹੁਦਾ ਦਿੱਤਾ ਗਿਆ, ਇਹ ਆਪਣੇ ਉਸ ਅਹੁਦੇ ਦੀ ਇਨ ਬਿਨ ਉਸ ਅਹੁਦੇ ਨੂੰ ਭਾਈ ਕਨ੍ਹਈਆ ਜੀ ਵਾਂਗ ਸੇਵਾ ਕਰਕੇ ਕਾਂਗਰਸ ਨੂੰ ਅੱਜ ਲੋੜ ਹੈ, ਕਿਉਂਕਿ ਸਾਡਾ ਕਾਂਗਰਸ, ਸਾਡਾ ਹਲਕਾ ਇਸ ਵੇਲੇ ਲੀਡਰਲੈਸ ਹਲਕਾ ਕਹਿ ਲਓ, ਫਿਲੌਰ ਹਲਕਾ, ਔਰ ਅਜਿਹੇ ਆਗੂ ਅੱਗੇ ਆਉਣਗੇ। ਔਰ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਹੀ ਅਗਰ ਅਸੀਂ ਇਕੱਤਰ ਹੋ ਕੇ ਹਮਲਾ ਮਾਰੀਏ ਤਾਂ ਉਹ ਦਿਨ ਦੂਰ ਨਹੀਂ ਕਿ ਉਹ 27 ਦੇ ਵਿੱਚ ਇਲੈਕਸ਼ਨ ਖੜੀ ਹੈ ਔਰ ਬਿਲਕੁਲ ਇਨ ਬਿਨ ਲਿਖਿਆ ਹੈ ਕਿ ਕਾਂਗਰਸ ਦੀ ਸਰਕਾਰ ਹੋਣੀ ਆ।
ਉਧਰ ਬਲਜਿੰਦਰ ਕੁਮਾਰ ਪਾਹਵਾ ਨੇ ਸਮੂਹ ਬਲਾਕ ਕਾਂਗਰਸ ਰੁੜਕਾ ਕਲਾਂ ਅਤੇ ਸਿਟੀ ਕਾਂਗਰਸ ਗੁਰਾਇਆਂ ਦੇ ਮੈਂਬਰਾਂ ਦੇ ਨਾਲ-ਨਾਲ ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ, ਸਾਡੇ ਜਲੰਧਰ ਦਿਹਾਤੀ ਦੇ ਪ੍ਰਧਾਨ ਲਾਡੀ ਸ਼ੇਰਵਾਲੀਆ ਜੀ ਦਾ, ਸਾਡੇ ਬਲਾਕ ਪ੍ਰਧਾਨ ਰਕੇਸ਼ ਦੁੱਗਲ ਜੀ ਦਾ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਮਲਦੀਪ ਸਿੰਘ ਬਿੱਟੂ ਜੀ ਦਾ, ਸਾਡੇ ਸਿਟੀ ਕਾਂਗਰਸ ਗੁਰਾਇਆਂ ਦੇ ਪ੍ਰਧਾਨ ਅਨਿਲ ਜੋਸ਼ੀ ਜੀ ਅਤੇ ਸਮੂਹ ਸ਼ਹਿਰ ਵਾਸੀਆਂ ਦਾ ਕੋਟਿਨ ਕੋਟਿਨ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਹਾਇਰ ਅਥਾਰਟੀ, ਕਾਂਗਰਸ ਹਾਇਰ ਅਥਾਰਟੀ ਨੇ ਜਲੰਧਰ ਦਿਹਾਤੀ ਦਾ ਉਪ ਪ੍ਰਧਾਨ ਨਾਮਜ਼ਦ ਕੀਤਾ। ਮੈਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਜਿੱਦਾਂ ਤਨਦੇਹੀ ਨਾਲ ਆਪਣਾ ਕੌਂਸਲਰ ਦਾ ਜੀਵਨ ਸੇਵਾ ਦੇ ਰੱਖਿਆ, ਐਜ ਏ ਸ਼ਹਿਰ ਦਾ ਵਾਈਸ ਪ੍ਰਧਾਨ ਨਗਰ ਕੌਂਸਲ ਸ਼ਹਿਰ ਦੀ ਸੇਵਾ ਕੀਤੀ, ਮੈਂ ਇਸੇ ਤਰ੍ਹਾਂ ਕਾਂਗਰਸ ਨੂੰ ਇਕਜੁੱਟ ਕਰਨ ਲਈ ਅਤੇ ਕਾਂਗਰਸ ਲਈ ਅਤੇ ਲੋਕਾਂ ਦੀ ਸੇਵਾ ਕਰਨ ਲਈ ਤਤਪਰ ਰਹਾਂਗਾ, ਦਿਨ ਰਾਤ ਸੇਵਾ 'ਚ ਹਾਜ਼ਰ ਰਹਾਂਗਾ। ਮੈਂ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਲੱਖ ਲੱਖ ਧੰਨਵਾਦ ਕਰਦਾ ਹਾਂ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ 2027 ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਹੈ।